ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਦੋਸਤੋ, ਸਮਾਣਾ ਸ਼ਹਿਰ ਦੇ ਵੱਖ-ਵੱਖ ਮੰਦਰਾਂ ਤੋਂ ਪੁਜਾਰੀ ਅਤੇ ਵੱਖ-ਵੱਖ ਗੁਰਦੁਆਰਾ ਸਾਹਿਬਾਂ ਤੋਂ ਆਏ ਗ੍ਰੰਥੀ ਸਿੰਘਾਂ ਨੂੰ ਤੁਸੀਂ ਇਕੱਠਿਆਂ ਬੈਠਿਆਂ ਦੇਖ ਰਹੇ ਹੋ। ਇਹ ਤਸਵੀਰਾਂ ਸਤੀ ਮਾਤਾ ਮੰਦਿਰ ਸਮਾਣਾ ਦੀਆਂ ਹਨ, ਜਿੱਥੇ ਕਿ ਅੱਜ ਸਾਬਕਾ ਮਿਨਿਸਟਰ ਪੰਜਾਬ ਸਰਦਾਰ ਸੁਰਜੀਤ ਸਿੰਘ ਰੱਖੜਾ ਵਿਸ਼ੇਸ਼ ਤੌਰ ਤੇ ਸਮਾਣਾ ਦੇ ਸਤੀ ਮੰਦਿਰ ਵਿਖੇ ਪਹੁੰਚੇ ਹੋਏ ਸਨ ਔਰ ਉਹਨਾਂ ਦੇ ਨਾਲ ਸ਼੍ਰੀ ਕਪੂਰ ਚੰਦ ਜੀ ਬਾਂਸਲ, ਅਮਰਜੀਤ ਸਿੰਘ ਗੁਰਾਇਆ, ਜਗਤਾਰ ਸਿੰਘ ਸੰਧੂ, ਪ੍ਰਧਾਨ ਰਾਣਾ ਸੇਖੋਂ, ਪੱਪੀ ਐਮਸੀ ਅਤੇ ਸੇਵਕ ਲਾਲ ਜੀ ਕੁੱਕ ਵੀ ਹਾਜ਼ਰ ਸਨ, ਜਿੱਥੇ ਕਿ ਅੱਜ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ ਪਹੁੰਚੇ ਹੋਏ ਸਨ ਔਰ ਉਹਨਾਂ ਵੱਲੋਂ ਅੱਜ ਕਾਫੀ ਇੱਥੇ ਗ੍ਰੰਥੀ ਸਿੰਘਾਂ ਦਾ ਮਾਣ ਸਨਮਾਨ ਵੀ ਕੀਤਾ ਗਿਆ ਔਰ ਨਾਲ ਹੀ ਕੁਝ ਮੰਦਰਾਂ ਤੋਂ, ਵੱਖ-ਵੱਖ ਮੰਦਰਾਂ ਤੋਂ ਆਏ ਪੁਜਾਰੀਆਂ ਦਾ ਵੀ ਸਰਦਾਰ ਰੱਖੜਾ ਦੀ ਟੀਮ ਵੱਲੋਂ ਵਿਸ਼ੇਸ਼ ਮਾਣ ਸਨਮਾਨ ਕੀਤਾ ਗਿਆ। ਸੋ ਬਹੁਤ ਵੱਡਾ ਉਪਰਾਲਾ ਹੈ ਸਰਦਾਰ ਰੱਖੜਾ ਸਾਹਿਬ ਦੀ ਟੀਮ ਦਾ, ਕਪੂਰ ਚੰਦ ਬਾਂਸਲ ਜੀ ਦਾ, ਕਿਉਂਕਿ ਇਦਾਂ ਦੇ ਉਪਰਾਲੇ ਹੋਣੇ ਚਾਹੀਦੇ ਹਨ। ਸੋ ਤੁਸੀਂ ਜਰੂਰ ਜੁੜੇ ਰਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ।
ਸਾਨੂੰ ਪੁਜਾਰੀ, ਮੈਂ ਇੱਕ ਇੱਕ ਕਰਕੇ ਨਾਮ ਬੋਲੂੰਗਾ।
ਸ਼ਹੀਦੀ ਮਾਰਗ ਚੀਕਾ ਰੋਡ ਸਮਾਣਾ। ਗ੍ਰੰਥੀ ਜਸਵੰਤ ਸਿੰਘ ਜੀ, ਪੁਰਾਣਾ ਨੂਰਪੁਰਾ ਖਾਲਸਾ ਦਰਬਾਰ। ਗ੍ਰੰਥੀ ਗੁਰਚਰਨ ਸਿੰਘ ਜੀ, ਨੂਰਪੁਰਾ ਨਵਾਂ।
ਤਿਉਹਾਰ, ਫੈਸਟੀਵਲਸ ਆਪਣੇ ਹਿੰਦੁਸਤਾਨ ਦੀ ਇਸ ਜੋ ਸ਼ਾਸਤਰਾਂ ਅਨੁਸਾਰ ਸਾਡੀ ਇੱਕ ਰਿਲੀਜੀਅਸ ਟ੍ਰੈਡੀਸ਼ਨ ਹੈ, ਪਰੰਪਰਾਵਾਂ ਨੇ, ਉਸ ਉਪਲਕਸ਼ਯ ਚ ਅੱਜ ਇਸ ਸਮਾਣੇ ਸ਼ਹਿਰ 'ਚ ਸਰਦਾਰ ਸੁਰਜੀਤ ਸਿੰਘ ਰੱਖੜਾ ਆਪਾਂ ਸਾਰਿਆਂ ਨਾਲ ਰੂਬਰੂ ਹੋਣਗੇ। ਉਸ ਤੋਂ ਬਾਅਦ ਅਸੀਂ ਨਾਮ ਲੈ ਕੇ ਸਨਮਾਨਿਤ ਕਰਾਂਗੇ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ।
ਬਹੁਤ ਹੀ ਸਤਿਕਾਰਯੋਗ ਅੱਜ ਸਾਰੇ ਆਏ ਵਿਦਵਾਨ ਪੰਡਿਤ ਜੀ, ਸਾਡੇ ਗ੍ਰੰਥੀ ਸਿੰਘ, ਜਿਹੜੇ ਕਿ ਸਾਡੇ ਨਾਲੋਂ ਕਈ ਗੁਣਾ ਵਧੀਆ ਬੋਲ ਸਕਦੇ ਨੇ, ਰੋਜ਼ ਕਥਾ ਕਰਦੇ ਨੇ, ਰੋਜ਼ ਲੋਕਾਂ ਨੂੰ ਸੁਣਾਉਂਦੇ ਨੇ ਤੇ ਅਸੀਂ ਤੁਹਾਡੇ ਸਾਹਮਣੇ ਬੋਲਦੇ ਹੋ ਤੇ ਚੰਗੇ ਨਹੀਂ ਲੱਗਦੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਇਨਵੀਟੇਸ਼ਨ ਤੇ ਆਏ ਹੋ, ਤੁਹਾਡਾ ਜਿੰਨਾ ਧੰਨਵਾਦ ਕਰੀਏ ਉਨਾ ਥੋੜ੍ਹਾ ਹੈ। ਸੋ ਅਸੀਂ ਫਿਰ ਸਾਰਿਆਂ ਨੇ ਫੈਸਲਾ ਕੀਤਾ ਵੀ ਆਪਾਂ ਬਹੁਤ ਨਿਮਰਤਾ ਦੇ ਨਾਲ, ਕੋਈ ਬਹੁਤਾ 5000 ਰੁਪਏ ਕੋਈ ਬਹੁਤੀ ਵੱਡੀ ਅਮਾਊਂਟ ਨਹੀਂ ਹੈ, ਪਰ ਫਿਰ ਵੀ ਆਪਣੇ ਕਿਸੇ ਜਿਵੇਂ ਕਹਿੰਦੇ ਵੀ ਕਿਤੇ ਜੰਗਲ ਦੇ ਵਿੱਚ ਅੱਗ ਲੱਗੀ ਸੀ, ਉਹ ਚਿੜੀ ਚੁੰਝ ਭਰ ਕੇ ਪਾਣੀ ਲਿਆਉਂਦੀ ਸੀ, ਜੰਗਲ ਵਿੱਚ ਪਾ ਜਾਂਦੀ ਸੀ। ਕਿਸੇ ਨੇ ਪੁੱਛਿਆ ਕਿ ਤੇਰੀ ਚੁੰਝ ਦੇ ਪਾਣੀ ਨਾਲ ਕੀ ਫਰਕ ਪੈਣਾ ਇੱਥੇ? ਉਹ ਕਹਿੰਦੀ, ਘੱਟੋ ਘੱਟ ਮੇਰਾ ਨਾਂ ਅੱਗ ਬੁਝਾਉਣ ਵਾਲਿਆਂ ਚ ਆਊਗਾ, ਅੱਗ ਲਾਉਣ ਵਾਲਿਆਂ ਚ ਨਹੀਂ ਆਊਗਾ। ਸੋ ਸਾਡਾ ਵੀ ਇਹੀ ਮਤ ਹੈ ਕਿ ਸਾਡੀ ਇਹਦੇ ਵਿੱਚ ਨਾਂ ਆਵੇ ਕਿ ਅਸੀਂ ਉਸ ਟਾਈਮ ਦੇ ਵਿੱਚ ਮਦਦ ਕਰਨ ਵਾਲਿਆਂ 'ਚ ਸੀ। ਜਿੱਥੇ ਆਪਾਂ ਕਿਤੇ ਬਾਹਰ ਜਾ ਕੇ ਕਰਦੇ ਹਾਂ, ਉੱਥੇ ਇੱਥੇ ਵੀ ਆਪਣੀ ਡਿਊਟੀ ਬਣਦੀ ਹੈ। ਸੋ ਜਿੰਨਾ ਵੀ ਤੁਹਾਡਾ ਧੰਨਵਾਦ ਕਰੀਏ ਕਿ ਤੁਸੀਂ ਟਾਈਮ ਕੱਢ ਕੇ ਆਏ ਹੋ, ਉਸ ਗੱਲ ਦੇ ਲਈ ਸਾਡੇ ਕੋਲ ਲਫ਼ਜ਼ ਹੀ ਨਹੀਂ ਹਨ ਧੰਨਵਾਦ ਦੇ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹ ਸੇਵਾ ਜਿਹੜੀ ਤੁਸੀਂ ਕਬੂਲ ਕਰਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪੰਜਾਬ, ਸਾਡੇ ਸਾਬਕਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ, ਸਟੇਜ ਸਕੱਤਰ ਦੀ ਭੂਮਿਕਾ ਨਿਭਾ ਰਹੇ ਭੁੱਲਰ ਸਰਜੀਤ, ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਮੈਂਬਰ ਪ੍ਰਿੰਸੀਪਲ ਮੋਹਨ ਲਾਲ ਜੀ, ਮੇਰੇ ਸਾਥੀ ਐਮਸੀ ਅਮਰਜੀਤ ਸਿੰਘ ਜੀ ਗੁਰਾਇਆ, ਸੇਵਕ ਲਾਲ ਜੀ ਘੁੱਕ, ਸਰਜੀਤ ਰਾਮ ਜੀ ਪੱਪੀ, ਸਰਦਾਰ ਸਰਜੀਤ ਸਿੰਘ ਜੀ, ਜੋ ਕਿ ਬਹੁਤ ਕਥਾਵਾਚਕ ਨੇ, ਸ਼ਹਿਰ ਦਾ ਬਹੁਤ ਵਧੀਆ ਭਲਾ ਚਾਹੁੰਦੇ ਨੇ ਤੇ ਭਲਾ ਕਰ ਰਹੇ ਨੇ, ਜਗਤਾਰ ਸਿੰਘ ਸੰਧੂ ਜੀ, ਆਪਣੇ ਪਿੰਕਾ ਜੀ, ਰਾਣਾ ਸੇਖੋਂ ਜੀ, ਸਾਹਮਣੇ ਬੈਠੇ ਸਾਰੇ ਹੀ ਗੁਰੂ ਘਰਾਂ ਦੇ ਗ੍ਰੰਥੀ ਸਾਹਿਬਾਨ, ਮੰਦਰਾਂ ਤੋਂ ਆਏ ਪੁਜਾਰੀ ਸਾਹਿਬਾਨ, ਮੇਰੇ ਬਹੁਤ ਹੀ ਸਤਿਕਾਰਯੋਗ ਪ੍ਰੈਸ ਵਾਲੇ ਮੇਰੇ ਵੀਰ, ਸਭ ਨੂੰ ਜੀ ਆਇਆਂ, ਧੰਨਵਾਦ, ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਸਾਰੇ ਪੰਡਤ ਸਾਹਿਬਾਨ ਨੂੰ, ਪੁਜਾਰੀ ਸਾਹਿਬਾਨ ਨੂੰ ਤੇ ਗ੍ਰੰਥੀ ਸਾਹਿਬਾਨ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ 2027 ਦਾ ਜਿਹੜਾ ਸਮਾਂ ਆ ਰਿਹਾ ਇਲੈਕਸ਼ਨ ਦਾ, ਇਹ ਅਸ਼ੀਰਵਾਦ ਲੈਣ ਵਾਸਤੇ ਆਏ ਨੇ। ਅੱਜ ਦੀ ਤੁਸੀਂ ਸਾਰੇ ਅਸ਼ੀਰਵਾਦ ਦੇ ਕੇ ਜਾਓਗੇ, ਇਹਨਾਂ ਦੀ ਚੜ੍ਹਦੀ ਕਲਾ ਕਰਕੇ ਜਾਓਗੇ ਤੇ ਸ਼ਹਿਰ ਵਾਸਤੇ ਆਪਾਂ ਨੂੰ ਇਸ ਤਰ੍ਹਾਂ ਦੇ ਨੁਮਾਇੰਦੇ ਦੀ, ਇਸ ਤਰ੍ਹਾਂ ਦੇ ਆਗੂਕਾਰ ਦੀ ਬਹੁਤ ਵੱਡੀ ਜ਼ਰੂਰਤ ਹੈ। ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ, ਵਿਸ਼ਵਕਰਮਾ ਦਿਵਸ ਦੀਆਂ ਮੈਂ ਸਾਰੇ ਸ਼ਹਿਰ ਨਿਵਾਸੀ ਵੀਰਾਂ ਨੂੰ ਲੱਖ ਲੱਖ ਵਧਾਈ ਦਿੰਦਾ ਅਤੇ ਤੁਹਾਡਾ ਧੰਨਵਾਦ ਕਰਦਾ, ਜੀ ਆਇਆਂ ਕਰਦਾ, ਜਿਨ੍ਹਾਂ ਨੇ ਐਡਾ ਵੱਡਾ ਇਕੱਠ ਕਰਕੇ ਵਿਸ਼ੇਸ਼ ਤੌਰ ਤੇ ਪ੍ਰਿੰਸੀਪਲ ਮੋਹਨ ਲਾਲ ਜੀ ਦਾ, ਜਿਨ੍ਹਾਂ ਨੇ ਸਾਰੇ ਹੀ ਧਾਰਮਿਕ ਸੰਸਥਾ ਦੇ ਮੰਦਰਾਂ ਦੇ ਪੁਜਾਰੀਆਂ ਨੂੰ ਤੇ ਮੈਨੇਜਮੈਂਟ ਕਮੇਟੀਆਂ ਨੂੰ ਫੋਨ ਕਰਕੇ ਬੁਲਾ ਕੇ ਐਡਾ ਵੱਡਾ ਇਕੱਠ ਕੀਤਾ ਹੈ ਤੇ ਰੱਖੜਾ ਸਾਹਿਬ ਨੂੰ ਤੁਹਾਡੇ ਦਰਸ਼ਨ ਹੋਏ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।